ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਿੱਖੀ ਦੇ ਮੂਲ ਸਿਧਾਂਤ ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ ਦੇ ਸਿਧਾਂਤਾਂ ਨੂੰ ਬੱਚਿਆਂ ਦੇ ਵਿੱਚ ਪ੍ਰੈਕਟੀਕਲੀ ਇਨਕਲਕੇਟ ਕਰਨ ਲਈ ਬੱਚਿਆਂ ਦੇ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਾਏ ਗਏ, ਜਿਸ ਵਿੱਚੋਂ ਨਾਮ ਜਪੋ ਨੂੰ ਸੰਕਲਪ ਨੂੰ ਦ੍ਰਿੜ ਕਰਾਉਣ ਵਾਸਤੇ ਬੱਚਿਆਂ ਦੀ ਗੁਰਮਤਿ ਪ੍ਰਸ਼ਨੋਤਰੀ ਕਰਾਈ ਗਈ ਅਤੇ ਜਪਜੀ ਸਾਹਿਬ ਤੇ ਵਿਚਾਰ ਕੀਤੀ ਗਈ। ਕਿਰਤ ਕਰੋ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਵਾਸਤੇ ਬੱਚਿਆਂ ਦੁਆਰਾ ਤਿਆਰ ਕੀਤੀਆਂ ਚੀਜ਼ਾਂ ਦੀ ਪ੍ਰਦਰਸ਼ਨੀ ਲਾਈ ਗਈ, ਜਿਸ ਨੂੰ ਕਿ ਬੱਚਿਆਂ ਦੁਆਰਾ ਅਤੇ ਬੱਚਿਆਂ ਦੇ ਪੇਰੈਂਟਸ ਦੁਆਰਾ ਖਰੀਦਿਆ ਗਿਆ, ਜਿਸ ਨਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਈ। ਵੰਡ ਕੇ ਛਕੋ ਦੀ ਸਿਧਾਂਤ ਨੂੰ ਦ੍ਰਿੜ ਕਰਾਉਣ ਵਾਸਤੇ ਬੱਚਿਆਂ ਦੁਆਰਾ ਆਪਣੇ ਘਰਾਂ ਦੇ ਵਿੱਚੋਂ ਉਹ ਚੀਜ਼ਾਂ ਜਿਹੜੀਆਂ ਉਹ ਯੂਜ਼ ਨਹੀਂ ਕਰ ਰਹੇ, ਉਹ ਚੀਜ਼ਾਂ ਨੂੰ ਸਕੂਲ ਵਿੱਚ ਲਿਆ ਕੇ ਪ੍ਰਦਰਸ਼ਨੀ ਲਾਈ ਗਈ ਅਤੇ ਬੱਚਿਆਂ ਨੇ ਇੱਕ ਦੂਸਰੇ ਦੇ ਨਾਲ ਚੀਜ਼ਾਂ ਸ਼ੇਅਰ ਕੀਤੀਆਂ। ਸਾਰੇ ਹੀ ਪੇਰੈਂਟਸ ਅਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਸੀ ਕਿ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਪ੍ਰੈਕਟੀਕਲੀ ਮਨਾ ਰਹੇ ਹਾਂ। ਜੋ ਉਹਨਾਂ ਦਾ ਸਿਧਾਂਤ ਸੀ ਵੰਡ ਕੇ ਛਕਣ ਦਾ, ਵੰਡ ਕੇ ਛਕਣ ਵਿੱਚ ਸਿਰਫ ਲੰਗਰ ਹੀ ਨਹੀਂ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਅਸੀਂ ਇੱਕ ਦੂਸਰੇ ਨਾਲ ਸ਼ੇਅਰ ਕਰ ਸਕਦੇ ਹਾਂ, ਉਹ ਬੱਚਿਆਂ ਨੇ ਸ਼ੇਅਰ ਕੀਤੀਆਂ ਅਤੇ ਪੇਰੈਂਟਸ ਨੇ ਵੀ ਇਸ ਚੀਜ਼ ਨੂੰ ਬੱਚਿਆਂ ਨੂੰ ਉਤਸ਼ਾਹਿਤ ਕੀਤਾ।
ਵਧੀਆ ਇਹ ਪ੍ਰੋਗਰਾਮ ਮੈਡਮ ਜਿਹੜਾ ਪ੍ਰਿੰਸੀਪਲ ਮੈਡਮ ਦੇ ਦੁਆਰਾ ਆਯੋਜਿਤ ਕੀਤਾ ਗਿਆ, ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਗਈ ਆ। ਇੱਕ ਤਾਂ ਬੱਚੇ ਧਰਮ ਦੇ ਨਾਲ ਜੁੜਨਗੇ, ਜਿਹੜੇ ਗਲਤ ਸੰਗਤ ਵਿੱਚ ਪੈਂਦੇ ਆ ਉਹ ਬੱਚੇ ਨਹੀਂ ਪੈਣਗੇ, ਤੇ ਦੂਸਰਾ ਉਹਨਾਂ ਨੂੰ ਕਿਰਤ ਕਰਨ ਦੀ ਆਦਤ ਪਊਗੀ। ਜਦੋਂ ਬੱਚਾ ਆਪਣੀ ਕਿਰਤ ਕਰਨ ਵਾਲੇ ਪਾਸੇ ਧਿਆਨ ਦਿੰਦਾ ਨਾ, ਫਿਰ ਉਹ ਗਲਤ ਸੁਸਾਇਟੀਆਂ ਵੱਲ ਜਿਹੜਾ ਧਿਆਨ ਨਹੀਂ ਬੱਚੇ ਦਾ ਜਾਂਦਾ। ਇਸ ਕਰਕੇ ਸਮੂਹ ਸਟਾਫ ਵੱਲੋਂ ਮੈਂ ਪ੍ਰਿੰਸੀਪਲ ਮੈਡਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪ੍ਰੋਗਰਾਮ ਜਿਹੜਾ ਉਹ ਉਲੀਕਿਆ, ਤੇ ਸਮੂਹ ਸਟਾਫ ਪਲੱਸ ਸਾਰੇ ਹੀ ਵਿਦਿਆਰਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਕਸੈਸਫੁਲ ਕੀਤਾ।
ਤੁਹਾਡੇ ਕੀ ਵਿਊਜ਼ ਨੇ ਇਸ ਐਗਜ਼ੀਬਿਸ਼ਨ ਬਾਰੇ?
ਮੇਰੇ ਵਿਊਜ਼ ਇਹੀ ਹੈ ਕਿ ਸਾਨੂੰ ਜਿਹੜਾ ਵਾ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਇੱਕ ਜਿਹੜੇ ਬੱਚਿਆਂ ਦੇ ਵਿੱਚ ਕ੍ਰੀਏਟੀਵਿਟੀ ਜਿਹੜੀ ਆ ਉਹ ਪੈਦਾ ਹੁੰਦੀ ਆ ਤੇ ਬੱਚੇ ਜਿਹੜੇ ਆ ਉਤਸ਼ਾਹਿਤ ਹੁੰਦੇ ਆ।
ਤੇ ਤੁਹਾਡੇ ਬੱਚੇ ਕਦੋਂ ਤੋਂ ਮਿਹਨਤ ਕਰਦੇ ਪਏ ਨੇ ਇਹਦੇ ਲਈ?
ਇਹ ਬੱਚੇ ਜਿਹੜੇ ਆ 10 ਕੁ ਦਿਨ ਲੱਗੇ ਸਾਨੂੰ ਇਹਨਾਂ ਨੂੰ ਸਾਰੀ ਜਿਹੜੀ ਆ ਤਿਆਰੀ ਕਰਨ ਨੂੰ, ਤੇ ਬੱਚਿਆਂ ਨੂੰ ਪਤਾ ਲੱਗਾ ਕਿ ਸਾਡੇ ਪੁਰਾਣੇ ਕਲਚਰ ਦੇ ਵਿੱਚ ਜਿਹੜੇ ਥਾਲ ਜਿਹੜੇ ਹੈਗੇ ਆ ਜਾਂ ਇਹ ਜਿਹੜੀ ਬੱਚਿਆਂ ਨੂੰ ਪਤਾ ਲੱਗਦਾ ਕਿ ਕ੍ਰੀਏਟੀਵਿਟੀ ਕੀ ਆ, ਕਿਉਂਕਿ ਇਹ ਚੀਜ਼ਾਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਜਿਹੜੀਆਂ ਬਾਜ਼ਾਰੀ ਚੀਜ਼ਾਂ ਹੀ ਜ਼ਿਆਦਾ ਪਹਿਲ ਦੇ ਰਹੇ ਆ ਤੇ ਇਹਨਾਂ ਚੀਜ਼ਾਂ ਨੂੰ ਭੁੱਲਦੇ ਹੀ ਜਾ ਰਹੇ ਆ।
ਮੈਨੂੰ ਲੱਗਦਾ ਕਿ ਤੁਹਾਡੇ ਬੱਚਿਆਂ ਨੇ ਵਾਕਈ ਬਹੁਤ ਮਿਹਨਤ ਕੀਤੀ ਹੈ। ਤੇ ਚਲੋ ਜੀ, ਤੁਹਾਡਾ ਐਗਜ਼ੀਬਿਸ਼ਨ ਵਧੀਆ ਰਵੇ ਜੀ।
ਹਾਂਜੀ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਮੈਡਮ ਤੁਸੀਂ ਅੱਜ ਇਹ ਸਾਰਾ ਜਿਹੜਾ
ਇਹ ਐਗਜ਼ੀਬਿਸ਼ਨ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਵੀ ਇੱਕ ਪੂਰਾ ਫੰਕਸ਼ਨ ਵਰਗਾ ਮਾਹੌਲ ਬਣਿਆ ਵਾ ਤੇ ਸਾਡੇ ਬੱਚਿਆਂ ਨੇ ਲਗਭਗ 10-15 ਦਿਨ ਤੋਂ ਪਿਛਲੇ ਤੋਂ ਮਿਹਨਤ ਕਰਦੇ ਪਏ ਆ ਤੇ ਅਸੀਂ ਚਾਹਾਂਗੇ ਵੀ ਇਹ ਜਿਹੜੀ ਚੀਜ਼ ਹੈ ਸਾਡੀ ਅੱਗੇ ਵੀ ਚੱਲਦੀ ਰਹੇ, ਕਿਉਂਕਿ ਬੱਚਿਆਂ 'ਚ ਇੱਕ ਬਹੁਤ ਉਤਸ਼ਾਹ ਆ। ਬੱਚਿਆਂ 'ਚ ਇਹ ਆ ਵੀ ਅਸੀਂ ਆਪਣੀ ਕੋਈ ਕਰਨਾ ਵਾ, ਗਾਂਹ ਜਾ ਕੇ ਜਦੋਂ ਬੱਚੇ ਕੋਈ ਵੀ ਆਪਣਾ ਕੋਈ ਕੰਮ ਖੋਲਣਗੇ, ਕੋਈ ਬਿਜ਼ਨਸ ਕਰਨਗੇ, ਤਾਂ ਉਹ ਚੀਜ਼ ਉਹਨਾਂ ਨੂੰ ਕਾਫੀ ਹੈਲਪਫੁਲ ਹੋਏਗੀ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕੀ ਸਾਨੂੰ ਇਹੋ ਜਿਹੇ ਪ੍ਰੋਗਰਾਮ ਸਕੂਲਾਂ ਨੂੰ ਕਰਾਉਣੇ ਚਾਹੀਦੇ, ਨਾਚ ਗਾਣੇ ਨੂੰ ਛੱਡ ਕੇ? ਇਹ ਪਹਿਲ ਕੀਤੀ ਗਈ ਗਿਆਨ ਅੰਜਨ ਸਕੂਲ ਵੱਲੋਂ, ਤੇ ਇਹਦੇ ਅਨੁਸਾਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ?
ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਹੈ ਵੀ ਮੈਨੂੰ ਲੱਗਦਾ ਵੀ ਸਾਡੇ ਇਲਾਕੇ 'ਚ ਪਹਿਲੀ ਪਹਿਲ ਹੋਏਗੀ ਸਾਡੇ ਸਕੂਲ ਵੱਲੋਂ ਜੋ ਇਹ ਕੀਤਾ ਗਿਆ ਆ। ਔਰ ਫੰਕਸ਼ਨ, ਨਾਚ ਗਾਣਾ ਚਲੋ ਬੱਚੇ ਨਾਲ ਚੱਲਦਾ ਰਹਿੰਦਾ ਆ, ਪਰ ਇਹ ਚੀਜ਼ਾਂ ਬੱਚੇ ਦੀ ਕ੍ਰੀਏਟੀਵਿਟੀ, ਬੱਚੇ ਦਾ ਜਿਹੜਾ ਵਾ ਵੀ ਟੈਲੈਂਟ ਉਹ ਬਾਹਰ ਨਿਖਰ ਕੇ ਆਉਂਦਾ ਹੈ। ਤੇ ਸਾਨੂੰ ਜਿਹੜੇ ਆ ਫੰਕਸ਼ਨ ਦੀ ਜਗ੍ਹਾ ਤੇ, ਚਲੋ ਫੰਕਸ਼ਨ ਆਪਣੀ ਥਾਂ ਤੇ ਜ਼ਰੂਰੀ ਆ, ਪਰ ਸਾਨੂੰ ਇਹ ਚੀਜ਼ਾਂ ਨੂੰ ਜਿਹੜੀ ਆ ਹੁਣ ਪਹਿਲ ਦੇਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਸਾਨੂੰ ਇਹੋ ਜਿਹੇ ਪ੍ਰੋਗਰਾਮ ਕਰਾਉਣੇ ਚਾਹੀਦੇ ਆ ਕਿ ਨਹੀਂ ਕਰਾਉਣੇ ਚਾਹੀਦੇ?
ਓਕੇ, thank you ਜੀ।
ਕਿਉਂਕਿ ਇਹਦੇ ਵਿੱਚ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਨਫੈਕਟ ਸਾਨੂੰ ਵੀ ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ, ਠੀਕ ਹੈ ਨਾ? ਮਤਲਬ ਹੱਥੀਂ ਕਿਰਤ ਕਰਕੇ, ਨਾਮ ਜਪ ਕੇ, ਵੰਡ ਛਕ ਕੇ, ਮਤਲਬ ਇਹ ਹੈ ਵੀ ਸਾਰੇ ਸੰਸਾਰ ਨੂੰ ਇੱਕ ਸੰਦੇਸ਼ ਹੈ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਫਿਲਾਸਫੀ ਹੈ, ਉਹਨੂੰ ਮਤਲਬ ਅਸੀਂ
ਬੱਚਿਆਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ? ਕੀਤਾ ਸਾਰਾ
ਬੱਚਿਆਂ ਦਾ ਰਿਸਪੌਂਸ ਬਹੁਤ ਵਧੀਆ ਰਿਹਾ ਜੀ, ਜਿੰਨੇ 100% ਰਿਸਪੌਂਸ ਅੱਛਾ।
ਤੇ ਪੇਰੈਂਟਸ ਵੀ ਖੁਸ਼ ਸੀ?
ਪੇਰੈਂਟਸ ਵੀ ਬਹੁਤ ਜ਼ਿਆਦਾ ਖੁਸ਼ ਸੀ। ਸਾਡਾ ਮੈਕਸੀਮਮ ਜਿਹੜਾ ਇਹ ਹੈਗੇ ਆ ਚੀਜ਼ਾਂ ਜਿੰਨੇ ਵੀ ਅਸੀਂ ਬਣਾਏ ਸੀਗੇ, ਸੇਲ ਹੋ ਗਏ।
ਬਹੁਤ ਬਹੁਤ ਧੰਨਵਾਦ।
ਖੁਸ਼ ਹੋ ਕੇ।
ਚਲੋ।
ਮੈਡਮ, ਤੁਹਾਡੀ ਕਲਾਸ ਕਿਹੜੀ ਹੈ?
ਹਾਂਜੀ ਜੀ, ਮੇਰੀ 7th class ਹੈ।
ਤੇ ਕੀ ਕੀ ਬੱਚਿਆਂ ਨੇ ਬਣਾਇਆ ਤੇ ਕੀ ਤੁਸੀਂ ਕਿੰਨੀ ਕੁ ਜਿਹੜੀ ਅੱਜ ਵਿਕਰੀ ਕੀਤੀ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗੀ ਕਿ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਜੇ ਤੁਸੀਂ ਵਿਕਰੀ ਦੀ ਗੱਲ ਕਰਦੇ ਆ ਤੇ ਇਸ ਟਾਈਮ ਤੇ ਸਟਾਲ ਤੋਂ ਤੁਹਾਨੂੰ ਖਾਲੀ ਨਜ਼ਰ ਆ ਰਿਹਾ ਹੈ, ਕਿਉਂਕਿ ਸਾਰਾ ਸਮਾਨ ਆਲਰੇਡੀ ਵਿਕ ਚੁੱਕਾ ਹੈ। ਔਰ ਬੱਚਿਆਂ ਨੇ ਬਹੁਤ ਮਿਹਨਤ ਕੀਤੀ, ਸਵੈਟਰ, ਕੋਟੀਆਂ, ਜਰਾਬਾਂ, ਦਸਤਾਨੇ, ਸਾਰਾ ਕੁਝ ਹੱਥ ਦਾ ਬਣਿਆ ਲੈ ਕੇ ਆਏ ਬੱਚੇ। ਔਰ ਪੇਰੈਂਟਸ ਨੇ ਬੜੀ ਖੁਸ਼ੀ ਦੇ ਨਾਲ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਪਰਚੇਜ਼ ਕੀਤੀਆਂ। ਸਾਨੂੰ ਵੀ ਬੜੀ ਖੁਸ਼ੀ ਲੱਗ ਰਹੀ ਹੈ ਇਸ ਚੀਜ਼ ਦੀ ਕਿ ਬੱਚਿਆਂ ਦੀ ਮਿਹਨਤ ਜਿਹੜੀ ਆ ਉਹ ਜ਼ਾਇਆ ਨਹੀਂ ਗਈ ਔਰ ਪੇਰੈਂਟਸ ਵੀ ਖੁਸ਼ ਆ।
ਪੇਰੈਂਟਸ ਦਾ ਕੀ ਰਿਸਪੌਂਸ ਸੀਗਾ ਕਿ ਹਾਂ ਵੀ
ਪੇਰੈਂਟਸ ਇਸ ਚੀਜ਼ ਨੂੰ ਲੈ ਕੇ ਬਹੁਤ ਪੋਜ਼ਿਟਿਵ ਰਿਸਪੌਂਸ ਦੇ ਰਹੇ ਆ ਕਿ ਇੱਕ ਤੇ ਬੱਚਿਆਂ ਨੂੰ ਕਿਰਤ ਕਰੋ ਦਾ ਜਿਹੜਾ ਇੱਕ ਸਿਧਾਂਤ ਆ ਗੁਰੂ ਨਾਨਕ ਸਾਹਿਬ ਜੀ ਦਾ ਦਿੱਤਾ ਹੋਇਆ, ਉਹ ਚੀਜ਼ ਨੂੰ ਫੋਲੋ ਕੀਤਾ ਆ ਔਰ ਬੱਚਿਆਂ ਨੇ ਇਸ ਕੰਮ ਨੂੰ ਕਰਨ ਵਿੱਚ ਪੂਰੀ ਜਿਹੜੀ ਆਪਣੇ ਦਿਲੋਂ ਜਾਨ ਦੇ ਨਾਲ ਜਿਹੜੀ ਆ ਮਿਹਨਤ ਕੀਤੀ।
ਬਹੁਤ ਬਹੁਤ ਧੰਨਵਾਦ ਮੈਡਮ, ਤੇ ਹਮੇਸ਼ਾ ਇਹੋ ਜਿਹੇ ਉਪਰਾਲੇ ਜਿਹੜੇ ਕਰਦੇ।
ਮੈਮ, ਸਾਡੀ ਯੂਕੇਜੀ ਕਲਾਸ ਆ ਤੇ ਬਹੁਤ ਵਧੀਆ ਰਿਸਪੌਂਸ ਆਇਆ ਪੇਰੈਂਟਸ ਦਾ। ਸਾਰੀ ਚੀਜ਼ਾਂ ਜੋ ਵੀ ਬੱਚਿਆਂ ਨੇ ਹੈਂਡ ਵਰਕ ਜੋ ਵੀ ਚੀਜ਼ਾਂ ਬਣਾਈਆਂ ਸੀ, ਉਹਦਾ ਸਾਨੂੰ ਵਧੀਆ ਰਿਸਪੌਂਸ ਮਿਲਿਆ।
ਤੁਸੀਂ ਮੈਡਮ, ਤੁਹਾਡਾ ਕੀ ਨਾਮ ਹੈ ਤੇ ਕਿਹੜੀ ਕਲਾਸ ਹੈ ਤੁਹਾਡੀ?
ਯੂਕੇਜੀ ਕਲਾਸ ਹੈ। ਹਾਂਜੀ। ਮੇਰਾ ਨਾਮ ਕਨਿਕਾ ਹੈ। ਬਹੁਤ ਅੱਛਾ ਰਿਸਪੌਂਸ ਆਇਆ। ਬੱਚਿਆਂ ਨੇ ਜੋ ਚੀਜ਼ਾਂ ਬਣਾਈਆਂ, ਉਹ ਲਗਭਗ ਸੇਲ ਹੋ ਗਈਆਂ।
ਪੇਰੈਂਟਸ ਖੁਸ਼ ਸੀਗੇ ਜੀ?
ਹਾਂਜੀ, ਪੇਰੈਂਟਸ ਬਹੁਤ ਖੁਸ਼ ਸੀ।
ਬੱਚਿਆਂ ਦਾ, ਕਿਹੜੀ ਕਲਾਸ ਹੈ ਤੁਹਾਡੀ?
First class.
ਹਾਂਜੀ, ਕਿਸ ਤਰ੍ਹਾਂ ਦਾ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਰਿਹਾ। ਕਾਫੀ ਬੱਚਿਆਂ ਨੇ ਸਮਾਨ ਖਰੀਦਿਆ, ਪੇਰੈਂਟਸ ਨੇ ਖਰੀਦਿਆ ਹੋਇਆ ਹੈ।
ਤੇ ਬੱਚਿਆਂ ਨੇ, ਸਾਰੇ ਬੱਚਿਆਂ ਨੇ ਵਿੱਚ ਪਾਰਟਿਸਿਪੇਟ ਕੀਤਾ ਕਿ ਜਾਂ ਥੋੜੇ ਬੱਚਿਆਂ ਨੇ ਕੀਤਾ?
ਕੁਝ ਕੁ ਬੱਚੇ ਹੈਗੇ ਸੀ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ।
ਹਾਂਜੀ, ਕੀ ਸਾਨੂੰ ਇਹੋ ਜਿਹੇ ਪ੍ਰੋਗਰਾਮ ਕਰਾਉਣੇ ਚਾਹੀਦੇ ਅੱਗੇ ਤੋਂ?
ਹਾਂਜੀ, ਬਿਲਕੁਲ। ਅੱਜ ਇਸ ਟਾਈਮ ਵਧੀਆ ਹੋਇਆ ਸਾਡਾ ਪ੍ਰੋਗਰਾਮ ਤੇ ਨੈਕਸਟ ਟਾਈਮ ਵੀ ਬਹੁਤ ਜ਼ਿਆਦਾ ਵਧੀਆ ਹੋਏਗਾ।
ਇੱਕ ਤੁਹਾਡੇ ਲਈ ਇਹ ਮਤਲਬ ਕਿ ਤੁਸੀਂ ਵੀ ਸਮਾਨ ਵੇਚਿਆ ਵਾ ਤੇ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਵੀ ਹਾਂ ਵੀ ਮੈਂ ਸਮਾਨ ਵੇਚਿਆ ਤੇ ਕੀ ਮਹਿਸੂਸ ਹੋਇਆ?
ਮੈਨੂੰ ਇਵੇਂ ਫੀਲ ਹੋਇਆ ਕਿ ਜਿਵੇਂ ਮੈਂ ਆਪਣੀ ਸ਼ਾਪ ਦਾ ਸਮਾਨ ਵੇਚਦੀ ਪਈ ਹਾਂ।
ਇੱਕ ਗੁੱਡ ਐਕਸਪੀਰੀਅੰਸ ਲਿਆ ਹੈ।
ਕਿ ਦੂਸਰੇ ਦਾ ਵਿਕ ਰਿਹਾ ਤੇ ਮੈਨੂੰ ਲੱਗ ਰਿਹਾ ਮੇਰੇ ਵੱਲ ਆਏ ਗ੍ਰਾਹਕ, ਮੇਰਾ ਸਮਾਨ ਜਲਦੀ ਵਿਕੇ।
Thank you ਜੀ।
ਓਕੇ।
ਬਹੁਤ
ਵਧੀਆ ਲੱਗਾ ਮੈਮ ਕਿ ਬੱਚੇ ਇਨਸਪਾਇਰ ਹੋ ਰਹੇ ਨੇ, ਕਿੱਦਾਂ ਉਹਨਾਂ ਦਾ ਆਰਟ ਜਿਹੜਾ ਆ ਤੁਸੀਂ ਐਕਸਪੋਜ਼ ਕੀਤਾ ਆ ਤੇ ਪੇਰੈਂਟਸ ਨੂੰ ਵੀ ਇਨਵਾਈਟ ਕੀਤਾ ਆ। ਪੇਰੈਂਟਸ ਵੀ ਇਸ ਚੀਜ਼ ਨਾਲ ਮੋਟੀਵੇਟ ਹੋਏ ਕਿ ਬੱਚੇ ਨੈਕਸਟ ਟਾਈਮ, ਜਿੱਦਾਂ ਨਹੀਂ ਕਈਆਂ ਨੇ, ਕੁਝ ਨੇ ਨਹੀਂ ਪਾਰਟਿਸਿਪੇਟ ਕੀਤਾ ਹੈ ਨਾ, ਤੇ ਨੈਕਸਟ ਟਾਈਮ ਲਈ ਮੈਂਟਲੀ ਪ੍ਰੀਪੇਅਰਡ ਨੇ ਕਿ ਅਸੀਂ ਵੀ ਇਸ ਚੀਜ਼ 'ਚ ਪਾਰਟਿਸਿਪੇਟ ਕਰਨਾ ਆ। ਔਰ ਬੜੇ ਹੀ ਸੋਹਣੇ ਤਰੀਕੇ ਨਾਲ ਤੁਸੀਂ ਗਰਾਊਂਡ ਦੇ ਵਿੱਚ ਜਿੱਦਾਂ ਐਗਜ਼ੀਬਿਸ਼ਨ ਲਗਾਈ ਹੈ ਕਿ ਬੱਚੇ ਵੀ ਦੇਖ ਰਹੇ ਨੇ, ਇਨਸਪਾਇਰ ਹੋ ਰਹੇ ਨੇ ਔਰ ਪੇਰੈਂਟਸ ਵੀ ਬੜੀ ਈਜ਼ੀਲੀ ਮੂਵ ਕਰਕੇ ਪ੍ਰੋਡਕਟ ਖਰੀਦ ਰਹੇ ਨੇ। ਔਰ ਜਿੱਦਾਂ ਵੇਸਟੇਜ ਜਾਂ ਤੁਸੀਂ ਕਹਿ ਲਓ ਕਿ ਬੜੇ ਅੱਛੇ ਨਹੀਂ ਵੀ ਮਤਲਬ ਜਿਹੜੇ ਪੇਰੈਂਟਸ ਜਾਂ ਬੱਚੇ ਅਫੋਰਡ ਕਰ ਸਕਦੇ, ਪੁਰਾਣੇ ਕੱਪੜਿਆਂ ਨੂੰ ਯੂਜ਼ ਕਰ ਸਕਦੇ ਆ। So thank you so much, ਤੁਸੀਂ ਸਾਨੂੰ ਵੀ ਇਨਵਾਈਟ ਕੀਤਾ ਤੇ ਅਸੀਂ ਵੀ ਬੜੇ ਮੋਟੀਵੇਟ ਹੋਏ ਆ।
ਤੇ ਕੀ ਸਾਡੇ ਸਮਾਜ ਨੂੰ ਕੀ ਮਤਲਬ ਕਿ ਸੁਨੇਹਾ ਦੇਣਾ ਚਾਹੁੰਦੇ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਸਕੂਲਾਂ ਵਿੱਚ ਹੋਣੇ ਚਾਹੀਦੇ ਆ?
ਬਿਲਕੁਲ, ਡੈਫੀਨੇਟਲੀ। ਤੇ ਇਹ ਬਾਹਰ ਵੀ ਜਿੱਦਾਂ ਹੈ ਨਾ ਕਰਨੇ ਹੀ ਚਾਹੀਦੇ ਨੇ, ਕਿਉਂਕਿ ਮੈਂ ਉਹੀ ਜਿੱਦਾਂ ਪਹਿਲਾਂ ਵੀ ਇੱਕ ਚੀਜ਼ ਕਹੀ ਕਿ ਬੱਚੇ ਵੀ ਇਨਸਪਾਇਰ ਹੋ ਰਹੇ ਨੇ, ਉਹਨਾਂ ਦਾ ਆਰਟ ਐਕਸਪੋਜ਼ ਹੋ ਰਿਹਾ ਆ, ਨਵੇਂ ਨਵੇਂ ਪ੍ਰੋਡਕਟਸ ਬਣਾ ਕੇ ਲੈ ਰਹੇ ਨੇ। ਸੋ ਹਾਂਜੀ, ਬਿਲਕੁਲ ਜੀ।
ਬਹੁਤ ਬਹੁਤ ਮਿਹਰਬਾਨੀ।
Thank you so much.
Sir, ਤੁਹਾਡੀ ਤੇ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਤੁਹਾਡੇ ਬੱਚਿਆਂ ਦਾ?
ਸਾਡੀ ਫੋਰਥ ਕਲਾਸ ਦੇ ਬੱਚਿਆਂ ਨੇ ਬੜੀ ਮਿਹਨਤ ਕੀਤੀ ਸੀ, ਉਹਨਾਂ ਦੇ ਪੇਰੈਂਟਸ ਨੇ, ਤੇ ਬਹੁਤ ਵਧੀਆ ਸਮਾਨ ਸੇਲ ਵੀ ਹੋਇਆ।
ਅੱਛਾ, ਸਾਰਾ ਸਮਾਨ ਲਗਭਗ ਸੇਲ ਹੋ ਗਿਆ ਤੁਹਾਡਾ?
ਹਾਂਜੀ, ਹਾਂਜੀ, ਹੈਂਡਮੇਡ ਬਣਾਇਆ ਸੀ ਬੱਚਿਆਂ ਨੇ, ਬਹੁਤ ਵਧੀਆ।
ਤੇ ਇਹ ਪ੍ਰੋਗਰਾਮ ਕਿਸ ਲਈ ਕਰ ਰਹੇ ਹੋ ਤੁਸੀਂ, ਮਤਲਬ ਕਿ ਕਿਸ ਨੂੰ ਮੇਨ ਲੈ ਕੇ ਕਰ ਰਹੇ ਹੋ?
ਇਹ ਬਾਬੇ ਨਾਨਕ ਦੇ ਜਿਹੜੇ ਤਿੰਨ ਉਪਦੇਸ਼ ਦਿੱਤੇ ਸੀ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਇਹ ਉਹਦੇ ਰਿਲੇਟਡ ਆ। ਬੱਚਿਆਂ ਨੇ ਉਸ ਚੀਜ਼ ਨੂੰ ਆਬਜ਼ਰਵ ਕੀਤਾ ਤੇ ਅੱਗੇ ਵੀ ਅੱਗੇ ਤੋਂ ਵੀ ਚਲਾਉਣਗੇ।
ਬਹੁਤ ਮਿਹਰਬਾਨੀ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਪ੍ਰੋਗਰਾਮ ਅੱਗੇ ਤੋਂ ਵੀ ਕਰਦੇ ਰਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਸਭ ਦੇਖ ਕੇ ਬਹੁਤ ਹੀ ਵਧੀਆ ਲੱਗਾ, ਯਾਨੀ ਕਿ ਅਸੀਂ ਆਪਣੇ ਮਨ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਲਿਆਂਦੀ ਕਿ ਹਾਂ ਅਸੀਂ ਗਰੀਬ ਆ ਜਾਂ ਅਮੀਰ ਆ। ਸਾਨੂੰ ਜੋ ਚੀਜ਼ ਵਧੀਆ ਲੱਗੀ ਉਹ ਅਸੀਂ ਖਰੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਬਣਾਇਆ ਮੈਡਮ ਨੇ। ਇੱਦਾਂ ਉਪਰਾਲਾ ਹਰ ਸਾਲ ਹੋਣਾ ਚਾਹੀਦਾ ਹੈ। ਬਹੁਤ ਵਧੀਆ ਪ੍ਰੋਗਰਾਮ ਹੈ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਇੱਥੇ ਆਣ ਕੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਦਾ ਬਹੁਤ ਵਧੀਆ ਲੱਗਿਆ ਦੇਖ ਕੇ ਅੱਜ। ਬੱਚਿਆਂ 'ਚ ਉਤਸ਼ਾਹ ਬਹੁਤ ਜ਼ਿਆਦਾ ਵਾ ਤੇ ਬੱਚਿਆਂ ਨੂੰ ਕੁਛ ਨਵਾਂ ਸਿੱਖਣ ਨੂੰ ਮਿਲਿਆ। ਬੱਚਿਆਂ 'ਚ ਕ੍ਰੀਏਟੀਵਿਟੀ ਵਧੀ ਆ। ਪੇਰੈਂਟਸ ਨੂੰ ਵੀ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਕਿ ਬੱਚਿਆਂ ਬਾਰੇ ਕੁਛ ਬੱਚਿਆਂ ਨੂੰ ਸਿੱਖਣ ਨੂੰ ਮਿਲ ਰਿਹਾ ਇੱਥੇ। ਬਹੁਤ ਵਧੀਆ ਲੱਗਿਆ ਵਾ ਤੇ ਇਹ ਉਪਰਾਲਾ ਹਰ ਸਾਲ ਹੋਣਾ ਚਾਹੀਦਾ ਵਾ, ਹਰ ਸਕੂਲ 'ਚ ਹੋਣਾ ਚਾਹੀਦਾ। ਬਹੁਤ ਵਧੀਆ ਕੰਮ ਆ। ਕਿਰਤ ਕਰੋ, ਵੰਡ ਛਕੋ, ਬੱਚਿਆਂ ਨੂੰ ਸਿਖਾਉਣਾ ਚਾਹੀਦਾ।
ਬਹੁਤ ਵਧੀਆ ਸੀਗਾ।
ਵਧੀਆ ਇੱਥੇ ਆ ਕੇ ਲੱਗਾ ਸਾਨੂੰ ਸਾਰਾ ਬੱਚਿਆਂ ਨੂੰ।
ਸਾਰਾ ਕੁਝ ਬਹੁਤ ਵਧੀਆ ਸੀ, ਸਾਰੀਆਂ ਚੀਜ਼ਾਂ ਬਹੁਤ ਵਧੀਆ ਬਣਾਈਆਂ ਗਈਆਂ, ਰੀਝ ਨਾਲ ਬਣਾਈਆਂ ਬੱਚਿਆਂ ਨੇ ਤੇ ਬਹੁਤ ਵਧੀਆ ਇੰਜੋਏ ਕੀਤਾ।
ਲਓ ਜੀ, ਸਾਡੇ ਗਿਆਨ ਅੰਜਨ ਸਕੂਲ 'ਚ ਜਿਹੜਾ ਐਗਜ਼ੀਬਿਸ਼ਨ ਲੱਗਾ, ਬਹੁਤ ਵਧੀਆ ਲੱਗਾ ਹੈ। ਬੱਚਿਆਂ ਨੇ ਬਹੁਤ ਵਧੀਆ ਐਕਟੀਵਿਟੀ ਕੀਤੀ ਹੈ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਤੇ ਅੱਗੋਂ ਹੋਰ ਵੀ ਵਧੀਆ ਚੀਜ਼ਾਂ ਬਣਾ ਕੇ ਭੇਜਾਂਗੇ। ਸਾਨੂੰ ਪਤਾ ਚੱਲਿਆ ਕਿ ਕਿੱਥੇ ਸਾਡੀ ਕਮੀ ਹੀ ਰਹਿ ਗਈ ਹੈ ਨਾ, ਉਹ ਅਗਲੀ ਵਾਰੀ ਪੂਰੀ ਕਰਨੀ ਹੈ ਤਾਂ ਜੋ ਬੱਚਿਆਂ ਨੂੰ ਹੋਰ ਉਤਸ਼ਾਹ ਮਿਲੇ, ਹੋਰ ਵਧੀਆ ਕਰਨ। ਤੇ ਇੱਦਾਂ ਜਿਨ੍ਹਾਂ ਵਾਸਤੇ ਇਹ ਕੀਤਾ ਹੈ, ਫ੍ਰੀ ਸੇਵਾ ਲਾਈ ਹੈ ਕੱਪੜਿਆਂ ਦੀ, ਇਹ ਵੀ ਬਹੁਤ ਵਧੀਆ ਹੈ। ਤੇ ਅੱਗੇ ਸਾਡੇ ਵੀ ਜੋ ਹੋਣਗੇ ਵਧੀਆ ਵਧੀਆ ਕੱਪੜੇ, ਅਸੀਂ ਵੀ ਕਰਾਂਗੇ ਕਿ ਇੱਥੇ ਸੇਵਾ ਜ਼ਰੂਰ ਕਰੀਏ। ਧੰਨਵਾਦ, ਮਿਹਰਬਾਨੀ।
ਬਹੁਤ ਵਧੀਆ ਕੀਤਾ ਹੈ, ਮਤਲਬ ਕਿ ਸਾਨੂੰ ਵੀ ਪਤਾ ਲੱਗਾ ਵੀ ਕੀ ਕੀ ਹੋ ਸਕਦਾ ਹੈ। ਅਸੀਂ ਵੀ ਅੱਗੋਂ ਤੋਂ ਸਭ ਤੋਂ ਵਧੀਆ ਵਧੀਆ ਕਰਾਂਗੇ ਸਾਰਾ ਕੁਛ। ਸੋਹਣੀਆਂ ਚੀਜ਼ਾਂ ਬਣਾਈਆਂ, ਬੱਚਿਆਂ ਦੇ ਪੇਰੈਂਟਸ ਨੇ ਵੀ ਬਹੁਤ ਮਿਹਨਤ ਕੀਤੀ ਹੋਈ ਹੈ। ਚਲੋ, ਘਰ ਦੇ ਵਿੱਚ ਹੀ ਕਈ ਚੀਜ਼ਾਂ ਵੇਸਟ ਜਿਹੜੀਆਂ ਉਹ ਵੀ ਯੂਜ਼ ਕੀਤੀਆਂ ਹੋਈਆਂ, ਜਿਹੜੀਆਂ ਵੇਸਟਿੰਗ ਚੀਜ਼ਾਂ ਉਹ ਵੀ ਸਾਡੇ ਮਤਲਬ ਕੰਮ 'ਚ ਆ ਗਈਆਂ। ਬਹੁਤ ਵਧੀਆ ਚੀਜ਼ ਆ। ਅੱਗੇ ਤੋਂ ਅਸੀਂ ਹੋਰ ਹੋਰ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾ ਕੇ ਲਿਆਵਾਂਗੇ।
ਵਧੀਆ ਲੱਗਿਆ, ਬੱਚਿਆਂ ਨੇ ਜੋ ਵੀ ਬਣਾ ਕੇ ਲਿਆਂਦੇ ਆ ਨਾ, ਬਹੁਤ ਵਧੀਆ ਲੱਗਾ ਵੀ ਇਦਾਂ ਦਾ ਮਤਲਬ ਵੱਡੇ ਵੀ ਨਹੀਂ ਬਣਾ ਸਕਦੇ ਜਿੱਦਾਂ ਦਾ ਬੱਚੇ ਬਣਾ ਕੇ ਲਿਆਏ ਨੇ। ਤੇ ਬਾਕੀ ਮਤਲਬ ਪਹਿਲੀ ਵਾਰੀ ਹੈ, ਪਰ ਫਿਰ ਵੀ ਬੱਚਿਆਂ ਨੇ ਬਹੁਤ ਵਧੀਆ ਕੀਤਾ ਹੈ, ਮੈਨੂੰ ਸਭ ਕੁਝ ਵਧੀਆ ਲੱਗਿਆ।
ਮੈਮ, ਮੈਨੂੰ ਵੀ ਬਹੁਤ ਵਧੀਆ ਲੱਗਦਾ ਵੀ ਮੇਰੇ ਬੱਚੇ ਸਕੂਲ 'ਚ ਪੜ੍ਹਦੇ ਆ, ਕਿਉਂਕਿ ਇੱਥੇ ਗੁਰਬਾਣੀ ਨਾਲ ਰਿਲੇਟਡ ਹਰ ਚੀਜ਼ ਦੱਸਦੇ ਆ। ਬੱਚੇ ਗੁਰਬਾਣੀ ਸਾਈਡ ਜਾਂਦੇ ਆ, ਚੰਗਾ ਰਸਤਾ ਚੁਣਦੇ ਆ ਆਪਣੇ ਲਈ। ਬਾਕੀ ਸਕੂਲਾਂ ਨਾਲੋਂ ਬਹੁਤ ਵਧੀਆ ਲੱਗਦਾ ਹੈ ਸਕੂਲ 'ਚ। ਸਾਰੇ ਪੇਰੈਂਟਸ ਨਾਲ ਵੀ ਬਹੁਤ ਵਧੀਆ ਟਰੀਟ ਹੁੰਦਾ ਇੱਥੇ, ਬੱਚਿਆਂ ਦੀ ਵੀ ਵਧੀਆ ਕੇਅਰ ਕੀਤੀ ਜਾਂਦੀ ਹੈ। ਵਧੀਆ ਲੱਗਦਾ ਸਾਨੂੰ ਸਕੂਲ 'ਚ ਆ ਕੇ।
ਜੀ, ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇੰਨੀ ਵਧੀਆ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ, ਬੱਚਿਆਂ ਨੇ ਆਪਣੇ ਹੱਥੀਂ ਚੀਜ਼ਾਂ ਬਣਾਈਆਂ ਜਿਹੜੀਆਂ ਵੇਚਦੇ ਪਏ ਨੇ। ਬੱਚਿਆਂ ਨੂੰ ਵੀ ਪਤਾ ਲੱਗਦਾ ਵਾ ਵੀ ਜੋ ਅਸੀਂ ਬਣਾਉਂਦੇ, ਕਿੰਨੇ ਦੀ ਚੀਜ਼, ਕਿੰਨੇ ਦੀ ਚੀਜ਼ ਆਉਂਦੀ, ਕਿੰਨੇ ਦੀ ਉਹ ਦੇਣੀ। ਬਹੁਤ ਵਧੀਆ ਬੱਚੇ ਕਰਦੇ ਪਏ। ਧੰਨਵਾਦ ਮੈਡਮ ਜੀ, ਤੁਸੀਂ ਬਹੁਤ ਵਧੀਆ ਸਿੱਖਿਆ ਨੂੰ ਬੱਚਿਆਂ ਨੂੰ ਦਿੰਦੇ ਪਏ।
ਮੈਮ, ਅਸੀਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ। ਬੱਚਿਆਂ ਨੂੰ ਇੱਦਾਂ ਦੀ ਸਿੱਖਿਆ ਮਿਲਣੀ ਚਾਹੀਦੀ ਹੈ, ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ। ਬਹੁਤ ਹੀ ਵਧੀਆ ਹੈ, ਬੱਚਿਆਂ ਨੂੰ ਸਮਝ ਲੱਗਦੀ ਹੈ ਆਪਣੇ ਧਰਮ ਦੀ, ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਪਤਾ ਲੱਗਦਾ ਕੀ ਮਤਲਬ ਆ, ਕੀ ਮਹੱਤਤਾ ਹੈ।
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਲੱਗਾ ਹੈ। ਇਸ ਤਰ੍ਹਾਂ ਬੱਚਿਆਂ ਦਾ ਉਤਸ਼ਾਹ ਵਧਣ ਡਿਆ। ਬੱਚਿਆਂ ਨੇ ਆਪ ਮਨ ਲਾ ਕੇ ਚੀਜ਼ਾਂ ਬਣਾਈਆਂ ਨੇ। ਨਾਲੇ ਤੇ ਉਹਨਾਂ ਦਾ ਜਿੱਦਾਂ ਫੋਨ ਫਾਨਾਂ 'ਚ ਬੱਚੇ ਵੜੇ ਰਹਿੰਦੇ ਆ ਤੇ ਵਧੀਆ ਲੱਗਾ ਹੈ। ਦੋ ਚਾਰ ਦਿਨ ਬੱਚੇ ਵਾਹਵਾ ਇਸ ਪਾਸੇ ਵੱਲ ਲੱਗੇ ਰਹੇ ਆ ਤੇ ਵਧੀਆ ਉਪਰਾਲਾ ਕੀਤਾ ਮੈਮ ਨੇ। Thank you ma'am.
ਬਹੁਤ ਬਹੁਤ ਵਧੀਆ। ਇਸ ਤਰ੍ਹਾਂ ਕਿ ਬੱਚੇ ਲਈ ਬਹੁਤ ਬਹੁਤ ਵਧੀਆ ਇਹ ਚੀਜ਼ ਕਿ ਬੱਚਿਆਂ ਨੂੰ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਆਪਾਂ ਇੱਕ ਦੂਸਰੇ ਨਾਲ ਆਪਣੀਆਂ ਚੀਜ਼ਾਂ ਨੂੰ ਸ਼ੇਅਰ ਕਰਨਾ ਹੈ, ਹੈ ਨਾ। ਇਸ ਤਰ੍ਹਾਂ ਦੂਸਰੇ ਬੱਚਿਆਂ ਦੀ ਵੀ ਮਦਦ ਹੋ ਜਾਂਦੀ ਹੈ ਤੇ ਬੱਚਿਆਂ ਨੂੰ ਆਪਣੇ ਵੀ ਕੁਝ ਸਿੱਖਣ ਨੂੰ ਮਿਲਦਾ ਹੈ, ਹੈ ਨਾ। ਤੇ ਆਪਾਂ ਚਾਹੁੰਦੇ ਹਾਂ ਕਿ ਹਰ ਵਾਰ ਤੁਸੀਂ ਇਸ ਤਰ੍ਹਾਂ ਦਾ ਕੁਝ ਕਰੋ ਕਿ ਬੱਚਿਆਂ ਨੂੰ ਕੁਝ ਸਿੱਖਣ ਲਈ।
ਬਹੁਤ ਵਧੀਆ ਪ੍ਰੋਗਰਾਮ, ਬੱਚਿਆਂ ਨੂੰ ਨਿਊ ਕੁਛ ਸਿੱਖਣ ਨੂੰ ਮਿਲਿਆ ਤੇ ਬਹੁਤ ਵਧੀਆ ਲੱਗਾ ਸਾਨੂੰ ਤੇ।
ਥੋੜਾ ਵਧੀਆ ਲੱਗਦਾ ਕਿ ਸਾਡੇ ਬੱਚੇ ਇਹ ਪ੍ਰੋਗਰਾਮ ਦੇਖ ਕੇ ਅੱਗੇ ਵਧਣਗੇ ਤੇ ਥੋੜਾ ਬੱਚਿਆਂ ਨੂੰ ਅੱਗੇ ਵਧਣ ਦਾ ਉਤਸ਼ਾਹ ਮਿਲਦਾ ਹੈ, ਜਾਂ ਵਪਾਰਕ ਕੰਮ ਜਾਂ ਹੋਰ ਵਿਸ਼ੇ ਤੇ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ ਹੈ। ਇਸੇ ਤਰ੍ਹਾਂ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਆਪ ਸਾਰੇ ਟੀਚਰ ਸਾਹਿਬਾਨ ਨੇ ਤੇ ਬੱਚਿਆਂ ਨੇ ਰਲ ਕੇ ਬੱਚਿਆਂ ਨੂੰ ਉਤਸ਼ਾਹ ਬਖਸ਼ਿਸ਼ ਕੀਤਾ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸਮੂਹ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਉਤਸ਼ਾਹ ਬਖਸ਼ਿਸ਼ ਕਰਨ ਤੇ ਸਹਿਯੋਗ ਬੱਚੇ ਵੱਧ ਚੜ੍ਹ ਕੇ ਤੇ ਪੇਰੈਂਟਸ ਜ਼ਰੂਰ ਦੇਣ। ਵਾਹਿਗੁਰੂ ਜੀ ਕਾ ਖਾਲਸਾ।